ਆਮ ਆਦਮੀ ਜ਼ੀਰੋ।
ਅੱਛਾ ਜੀ।
ਆ ਸਾਰੇ ਬਾਹਰੋਂ ਲਿਆਂਦੇ ਆ ਬੰਦੇ, ਬਾਹਰੋਂ ਬਾਹਰ ਲਿਆ, ਸਾਡੇ ਹਲਕੇ ਦਾ ਬੰਦਾ ਹੀ ਕੋਈ ਨਹੀਂ, ਸਾਰੇ ਬਾਹਰਲੇ।
ਬਾਹਰਲੇ।
ਸਾਰੇ ਬਾਹਰ ਲਿਆ।
ਅੱਛਾ ਜੀ।
ਚਿੱਟਾ ਸਾਡੇ ਜੈਤੋ ਚ ਖੁੱਲਾ, ਜਿੰਨਾ ਮਰਜ਼ੀ ਲਓ।
ਕਹਿੰਦੇ ਪਝੱਤਰ ਸਾਲਾਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਚਿੱਟਾ ਚਲਾਇਆ ਸੀ, ਨਸ਼ਾ ਚਲਾਇਆ ਸੀ, ਅਸੀਂ ਬੰਦ ਕਰਤਾ।
ਇਹਨਾਂ ਨੇ ਜਮਾ ਖੁੱਲਾ ਕੁਆਂਟਲਾਂ ਚ ਕੰਡਾ ਲਾਤਾ ਕੰਡਾ। ਸ਼ਹਿਰ 'ਚ ਕੋਈ ਰੋਕ ਨਹੀਂ ਸਕਦਾ, ਸਾਂਝੇ ਲੋਕ ਆ, ਪਿੰਡਾਂ 'ਚ ਨੂੰ ਵੜਨਾ ਨਹੀਂ ਬੜਾ ਸਾਡੇ ਸੇਠਾ ਸਿੰਘ ਵਾਲਾ ਮੇਰੇ ਪਿੰਡ ਵੜ ਜਿਹੜਾ ਬਣ ਪਾਮ ਵਾਲਾ ਬੜੀ।
ਠੀਕ ਹੈ।
ਧੱਕੇ ਨਾਲ ਜ਼ਮੀਨ ਖੋਈ ਲੋਕਾਂ ਦੀ, ਧੱਕੇ ਨਾਲ ਟਰੈਕਟਰ ਚਲਾਏ। ਹਾਂ, ਤਾਨਾ ਸੀ ਆ ਗਰੀਬ ਬੰਦੇ ਖੜੇ ਆ।
ਲੋਕ ਕਿਤੇ ਨਾ ਕਿਤੇ ਨਾ ਖੁਸ਼ ਨਜ਼ਰ ਆ ਰਹੇ ਨੇ, ਬੋਲਣਾ ਨਹੀਂ ਚਾਹੁੰਦੇ। ਕਿਵੇਂ, ਕੀ ਗੱਲ ਬਾਈ ਜੀ, ਬੋਲਣਾ ਨਹੀਂ ਚਾਹੁੰਦੇ? ਆਮ ਆਦਮੀ ਪਾਰਟੀ ਠੀਕ ਹੈ?
ਔਰ ਨਹੀਂ ਜੀ, ਕੀ ਬੋਲਣਾ ਆਪਾਂ।
ਕਿਉਂ, ਕੀ ਗੱਲ, ਮੰਡੀ ਦੇ ਨਹੀਂ ਰਹਿਣ ਵਾਲੇ?
ਨਹੀਂ ਜੀ, ਬਿਲਕੁਲ ਮੰਡੀ ਦੇ ਰਹਿਣ ਵਾਲੇ ਆ, ਪਰ ਇਹਨਾਂ ਦੇ ਝੂਠੇ ਵਾਅਦੇ ਆ।
ਤਾਂ ਫਿਰ-
ਇਹਨਾਂ ਨੇ ਕਿਹਾ ਸੀ ਕਿ ਵੀ ਅਸੀਂ ਲੇਡੀਜ਼ ਨੂੰ ਹਜ਼ਾਰ ਹਜ਼ਾਰ ਰੁਪਏ ਦੇਵਾਂਗੇ, ਅਜੇ ਤੱਕ ਤੱਕ ਦੇ ਆਇਆ ਨਹੀਂਗਾ। ਕਰਪਸ਼ਨ ਪਹਿਲਾਂ ਨਾਲੋਂ ਕਾਫੀ ਵੱਧ ਗਈ।
ਅੱਛਾ ਜੀ।
ਹਾਂ।
ਇਹਨਾਂ ਨੇ ਤਾਂ ਬੋਰਡ ਲਾਤੇ, ਕਹਿੰਦੇ ਕਰਪਸ਼ਨ ਆ ਜਿਹੜੀ ਬਿਲਕੁਲ ਬੰਦ ਹੋ ਗਈ ਹੈ ਜੀ।
ਮੈਨੂੰ ਐ ਦੱਸੋ, ਕਿਹੜੇ ਮਹਿਕਮੇ 'ਚ ਕਰਪਸ਼ਨ ਹੈ ਨਹੀਂ? ਹੋਰ ਦਿਖਾਵਾ ਹੀ ਆ। ਕਿਸੇ ਮਹਿਕਮੇ 'ਚ ਚਲੇ ਜਾਓ, ਕਮਿਸ਼ਨ ਵਾਲੀ ਕਣਕ ਜਨਤਾ ਨੂੰ ਮਿਲਦੀ ਸੀ, ਉਹ ਬੰਦ ਕਰਤੀ, ਸੈਂਟਰ ਸਰਕਾਰ ਦੀ ਚੱਲ ਰਹੀ ਹੈ। ਹਾਂ।
ਜਿਹੜੇ ਇੱਥੇ ਭਮਾਕੜ ਆਏ ਸੀ, ਉਹਦਾ ਗੁਣ ਗਾ ਰਹੇ ਆ ਜੀ ਸਾਰੇ।
ਹੈ ਜੀ।
ਕਿਵੇਂ, ਆਮ ਆਦਮੀ ਪਾਰਟੀ ਤੋਂ ਖੁਸ਼ ਹੋ ਜੀ?
ਜਮਾਂ ਨਾਰਾਜ਼, ਜ਼ੀਰੋ, ਆਮ ਆਦਮੀ ਜ਼ੀਰੋ।
ਅੱਛਾ ਜੀ।
ਆ ਸਾਰੇ ਬਾਹਰੋਂ ਲਿਆਂਦੇ ਆ ਬੰਦੇ, ਬਾਹਰੋਂ ਆ।
ਇਹ ਤਾਂ ਕਹਿੰਦੇ ਦਬਦਾ ਕਿੱਥੇ ਆ, ਅਸੀਂ ਗੱਲ ਆਏ, ਕਹਿੰਦੇ ਦਬਦਾ ਨਹੀਂ।
ਸਾਰੇ ਬਾਹਰ ਲਿਆ, ਸਾਡੇ ਹਲਕੇ ਦਾ ਬੰਦਾ ਹੀ ਕੋਈ ਨਹੀਂ, ਸਾਰੇ ਬਾਹਰਲੇ।
ਬਾਹਰਲੇ।
ਸਾਰੇ ਬਾਹਰ ਲਿਆ।
ਅੱਛਾ।
ਹਲਕੇ ਦਾ ਬੰਦਾ ਕੋਈ ਨਹੀਂ।
ਇਹ ਤਾਂ ਕਹਿੰਦੇ ਚੌਦਾਂ ਲੈ ਜਾਂਗੇ ਜੀ।
ਹਾਂਜੀ।
ਇਹ ਤਾਂ ਕਹਿੰਦੇ ਚੌਦਾਂ ਜਿੱਤਾਂਗੇ ਪੰਜਾਬ ਦੀਆਂ।
ਇੱਕ ਵੀ ਨਹੀਂ ਜਾਂਦਾ, ਇੱਕ ਵੀ ਨਹੀਂ ਜਾਂਦਾ, ਇੱਕ ਵੀ ਨਹੀਂ ਜਾਂਦਾ, ਇੱਕ ਵੀ ਖਾਲੀ।
ਉਹਦਾ ਕਿ ਆਲ ਇੰਡੀਆ ਹੀ ਜਿੱਤਣਗੇ ਇਹ।
ਅੱਛਾ ਜੀ।
ਹਾਂ ਹਾਂ।
ਖਾਲੀ ਖੋਖਾ।
ਇਹਨਾਂ ਨੇ ਫਲੈਕਸ ਬੋਰਡ ਲਾਤੇ, ਕਹਿੰਦੇ ਵਾਅਦੇ ਪੂਰੇ ਕਰਤੇ ਪੰਜਾਬ ਦੇ।
ਇੱਕ ਵਾਅਦਾ ਨਹੀਂ ਪੂਰਾ ਕੀਤਾ, ਇੱਕ ਦਿਖਾਉਣ ਸਾਨੂੰ, ਸਾਡੇ ਕੋਲੇ ਖੜਨੇ, ਇੱਕ ਵਾਅਦਾ ਪੂਰਾ ਕੀਤਾ ਵੀ ਬੰਦੇ ਨੇ।
ਖੜੇ ਤਾਂ ਬਾੜ ਸੀਟਾਂ ਤੇ ਇਹ ਤੇ ਜਿੱਤਣਗੇ ਸਾਰੇ ਆ- ਇੰਡੀਆ ਇਹ।
ਅੱਛਾ ਜੀ।
ਹਾਂ, ਕਹਿੰਦੇ ਇੰਡੀਆ
ਚਿੱਟਾ ਖੁੱਲਾ ਵਿਕਦਾ, ਚਿੱਟਾ ਖੁੱਲਾ।
ਸ਼ਰੇਆਮ।
ਇਹ ਤਾਂ ਬੰਦ ਦੇ ਫਲੈਕਸ ਬੋਰਡ ਚਿੱਟਾ ਵੀ ਬੰਦ।
ਜਵਾਨ ਮੁੰਡੇ ਮਰੀ ਜਾਂਦੇ ਨਸ਼ੇ ਨਾਲ।
ਚਿੱਟਾ ਸਾਡੇ ਜੈਤੋ ਚ ਖੁੱਲਾ, ਜਿੰਨਾ ਮਰਜ਼ੀ ਲਓ।
ਕਹਿੰਦੇ ਪਝੱਤਰ ਸਾਲਾਂ ਦੇ ਵਿੱਚ ਪਿਛਲੀਆਂ ਸਰਕਾਰਾਂ ਨੇ ਚਿੱਟਾ ਚਲਾਇਆ ਸੀ, ਨਸ਼ਾ ਚਲਾਇਆ ਸੀ, ਅਸੀਂ ਬੰਦ ਕਰਤਾ।
ਇਹਨਾਂ ਨੇ ਜਮਾ ਖੁੱਲਾ ਕੁਆਂਟਲਾਂ ਚ ਕੰਡਾ ਲਾਤਾ ਕੰਡਾ। ਕੰਡਾ ਲਾਤਾ।
ਆਮ ਘਰਾਂ ਦੇ ਮੁਰੇ ਆ ਮੁਰੇ ਆਮ ਘਰਾਂ ਦੇ ਆ।
ਹਾਂਜੀ।
ਆਮ ਘਰਾਂ ਦੇ ਲੱਗਦੇ ਆ ਤੁਹਾਨੂੰ ਸਿਕਿਉਰਿਟੀ?
ਕਰੋੜਾਂਪਤੀ, ਕਰੋੜਾਂਪਤੀ, ਕੋਈ ਆਮ ਘਰਾਂ ਦਾ ਨਹੀਂ।
ਸਿਕਿਉਰਿਟੀ ਹੈ ਨਹੀਂ ਸੀ ਨਾਲ ਹੁਣ ਇਹਨਾਂ ਦੇ?
ਸਕ- ਕੱਲੀ ਸਿਕਿਉਰਿਟੀ ਆ, ਸਾਰੇ ਬੰਦੇ ਬਾਹਰ ਦੇ ਆ, ਇਲਾਕੇ ਦਾ ਬੰਦਾ ਹੀ ਨਹੀਂ ਕੋਈ।
ਲੋਕ ਘੱਟ ਸੀਗੇ, ਲੋਕ ਘੱਟ ਸੀ, ਸਿਕਿਉਰਿਟੀ ਜ਼ਿਆਦਾ ਸੀ।
ਸਿਕਿਉਰਿਟੀ ਦਾ ਹੀ ਇਕੱਠ ਹੈ, ਲੋਕ ਘੱਟ ਸੀਗੇ।
ਸੁ- ਸੁਖਬੀਰ ਸਿੰਘ ਬਾਦਲ ਆਏ ਸੀ, ਉਹਨਾਂ ਖਾਤਾ ਜਾਮ ਕਰਤਾ, ਗੱਡੀਆਂ ਲੰਘ ਤੇ ਆਪਦੀਆਂ ਗੱਡੀਆਂ ਖੁੱਲੀਆਂ ਫਿਰਦੀਆਂ। ਦੱਸੋ।
ਇਹ ਕਹਿੰਦੇ ਸੀ ਕਿ ਉਹਨਾਂ ਕੋਲ ਸਿਕਿਉਰਿਟੀ ਹੁੰਦੀ ਆ, ਸਾਡੇ ਕੋਲ ਨਹੀਂ। ਅਸੀਂ
ਇਹਨਾਂ ਕੋਲੇ ਹਜ਼ਾਰਾਂ ਸਿਕਿਉਰਿਟੀ ਆ।
ਕੋਲੇ ਸੌ ਸੌ ਸਿਕਿਉਰਿਟੀ ਦੇ ਬੰਦੇ ਹੈਗੇ।
ਹਲਕੇ ਦਾ ਬੰਦਾ ਹੀ ਹੈ ਨਹੀਂ ਘੱਟ ਦੇ ਵਿੱਚ, ਇਹ ਹਲਕੇ ਦਾ ਬੰਦਾ ਇੱਕ ਦਿਖਾ ਦਿਓ।
ਇਹ ਤਾਂ ਕਹਿੰਦੇ ਇੱਥੋਂ ਦੀ ਆ ਸਾਰੇ ਜੈਤੋ।
ਸਾਡੇ ਹਲਕੇ ਦਾ ਕੋਈ ਬੰਦਾ ਦਿਖਾ ਦਿਓ ਹੱਥ ਖਾਲੀ ਸਾਡੇ ਹਲਕੇ।
ਭਗਵੰਤ ਮਾਨ ਤਾਂ ਹੁਣੇ ਹੁਣੇ ਕਹੀ ਜਾਂਦੇ ਸੀ ਕਿ ਤੁਹਾਡਾ ਪਿਆਰ ਆ, ਫੁੱਲ ਬਰਛਾ ਰਹੇ ਆ ਅਸੀਂ।
ਨਹੀਂ, ਕੋਈ ਬਰਸਾ ਨਹੀਂ ਰਿਹਾ ਜੀ।
ਸਭ ਦਿੱਲੀ ਦੇ
ਉਹ ਤਾਂ ਵਪਾਰੀ ਵਰਗ ਨੂੰ ਡਰਾਇਆ ਜਾਂਦਾ ਹੈਗਾ, ਇਸ ਕਰਕੇ ਬਰਸਾਉਂਦੇ ਆ।
ਕਿਵੇਂ ਲੋਕ ਬੋਲਣਗੇ, ਲੋਕ ਇਸ ਰਿਜ਼ਲਟ ਦਿਖਾਉਣਗੇ ਹੁਣ ਇੱਕ ਜੂਨ ਨੂੰ।
ਲੋਕਾਂ ਨੂੰ ਪਿੰਡ 'ਚ ਵੜਨ ਨਹੀਂ ਦੇਣਾ ਜੀ, ਸ਼ਹਿਰ 'ਚ ਕੋਈ ਰੋਕ ਨਹੀਂ ਸਕਦਾ, ਸਾਂਝੇ ਲੋਕ ਆ, ਪਿੰਡਾਂ 'ਚ ਨੂੰ ਵੜਨਾ ਨਹੀਂ ਬੜਾ ਸਾਡੇ ਸੇਠਾ ਸਿੰਘ ਵਾਲਾ ਮੇਰੇ ਪਿੰਡ ਵੜ ਜਿਹੜਾ ਬਣ ਪਾਮ ਵਾਲਾ ਬੜੀ।
ਠੀਕ ਹੈ।
ਧੱਕੇ ਨਾਲ ਜ਼ਮੀਨ ਖੋਈ ਲੋਕਾਂ ਦੀ, ਧੱਕੇ ਨਾਲ ਟਰੈਕਟਰ ਚਲਾਏ। ਹਾਂ, ਤਾਨਾ ਸੀ ਆ ਗਰੀਬ ਬੰਦੇ ਖੜੇ ਆ।
ਅਮੋਲਕ ਸਿੰਘ ਬੈਠੇ ਸੀਗੇ ਹੁਣ, ਕਹਿੰਦੇ ਸੀ ਪਿਆਰ ਆ ਲੋਕਾਂ ਦਾ।
ਕੋਈ ਪਿਆਰ
ਅਮੋਲਕ ਸਿੰਘ ਅਮੋਲਕ ਸਿੰਘ ਨੇ ਖੁਦ ਟਰੈਕਟਰ ਚਲਾਇਆ ਗਰੀਬਾਂ ਦੇ, ਆ ਜਾਂਤੇ ਆ ਬੰਦੇ ਮੇਰੇ ਗਰੀਬ ਖੜੇ ਕੋਲ ਪੁੱਛ ਲਓ।
ਪਿਆਰ ਨਹੀਂ,
ਕਿਉਂ ਬਈ, ਇਦਾਂ ਹੀ ਆ?
ਆਪਣਾ
ਹਾਂਜੀ ਹਾਂਜੀ।
ਤੁਹਾਡੀ ਜ਼ਮੀਨ ਤੇ ਟਰੈਕਟਰ ਠੀਕ ਹੈ।
ਆਪ ਜ਼ਮੀਨ ਤੇ, ਹਾਂਜੀ ਹਾਂਜੀ।
ਧੱਕੇ ਨਾਲ ਹੋਈ।
ਧੱਕੇ ਨਾਲ ਖੋਈ ਹੈ।
ਧੱਕੇ ਨਾਲ ਹੀ, ਹਾਂ, ਨਰਮਾ ਵਾਹਿਆ ਡਾਡਾ ਜੀ।
ਤੇ ਕਿਵੇਂ ਪਾਉਂਗੇ ਆਮ ਆਦਮੀ ਪਾਰਟੀ ਨੂੰ ਵੋਟਾਂ?
ਨਾ ਨਾ ਜੀ, ਪਹਿਲਾਂ ਵੀ ਨਹੀਂ ਪਾਈ ਅਸੀਂ, ਤਾਂ ਹੀ ਖੋਈ ਆ।
ਅੱਛਾ ਜੀ, ਤਾਂ ਕੋਈ ਆ।
ਹਾਂ ਹਾਂ ਹਾਂ।
ਕਿਵੇਂ ਜੀ, ਪਾਉਂਗੇ ਆਮ ਆਦਮੀ ਪਾਰਟੀ ਨੂੰ ਵੋਟਾਂ?
ਬੰਦਾ ਜੀ।
ਕੋਈ ਨਹੀਂ ਪਾਉਂਦਾ ਜੀ।
ਨਹੀਂ ਪਾਉਂਦਾ ਜੀ, ਨਹੀਂ ਪਾਉਂਦਾ ਜੀ, ਨਹੀਂ।
ਲਾਅ ਐਂਡ ਆਰਡਰ ਦੀ ਸਥਿਤੀ ਕਿਵੇਂ ਆ ਪੰਜਾਬ ਦੇ ਵਿੱਚ? ਲਾਅ ਐਂਡ ਆਰਡਰ ਜਿਹੜੇ ਕਤਲੋ
ਜ਼ੀਰੋ ਆ, ਜ਼ੀਰੋ ਜ਼ੀਰੋ ਆ ਜੀ, ਜ਼ੀਰੋ ਜ਼ੀਰੋ ਆ ਜੀ।
ਦਿਨੇ ਹੀ ਲੇਡੀਜ਼ ਦੇ ਪਰਸ ਖੋਏ ਜਾ।
ਇੱਥੇ ਮੋਬਾਈਲ ਖੋਏ ਜਾਂਦੇ ਆ, ਕਾਂਟੇ ਲਾ ਜਾਂਦੇ, ਜੰਨਾ ਪੱਟੀਆਂ ਜਾਂਦੇ, ਸ਼ਰੇਆਮ ਗੁੰਡਾਗਰਦੀ ਹੁੰਦੀ ਹੈ।
ਇਹ ਤਾਂ ਕਹਿੰਦੇ ਗੁੰਡਾਗਰਦੀ ਬੰਦ ਕਰਤੀ ਹੈ।
ਸ਼ਰੇਆਮ ਹੁੰਦੀ ਆ, ਸਾਰੇ ਲੋਕ ਖੜੇ, ਪੁੱਛ ਲਓ।
ਸੜਕ ਬੜੀ ਛੇਤੀ ਬਣਾਈ ਹੈ ਬਾਜਾ ਚੌਂਕ ਹੈ।
ਆ ਪੁੱਛੋ ਅੱਜ ਸੜਕ ਕਿਵੇਂ ਬਣ ਗਈ?
ਹਾਂ, ਰੋਜ਼ ਡਿੱਗਦੇ ਆ, ਜਵਾਕਾਂ ਨੂੰ ਸਕੂਲ ਲੈ ਕੇ ਜਾਂਦੇ ਆ ਲੋਕ ਉੱਥੇ, ਰੋਜ਼ ਡਿੱਗਦੇ ਆ ਮੋਟਰਸਾਈਕਲ ਸਕੂਟਰਾਂ ਤੇ, ਤੇ ਘੰਟੇ 'ਚ ਬਣ ਗਈ ਗੱਲ।
ਦੁਨੀਆ ਤੋਂ ਪੁੱਛੋ। ਧੰਨਵਾਦ ਆ ਤੁਹਾਡਾ, ਤੁਸੀਂ ਲੋਕਾਂ ਦੀ ਆਵਾਜ਼ ਪਹੁੰਚਾਉਂਦੇ, ਬਹੁਤ ਧੰਨਵਾਦ।
ਹਾਂ, ਪਹਿਲਾਂ ਨਾ ਬਣੀ, ਪਹਿਲਾਂ ਨਾ ਬਣੀ ਸੜਕ।
ਲਓ ਆਵਾਜ਼, ਸੁਣੋ ਆਵਾਜ਼।
ਉਹਦਾ ਵੀ ਲੈ ਲਓ, ਉਹਨਾਂ ਦਾ ਆਮ ਆਦਮੀ ਦਾ ਬੰਦਾ ਉਹ, ਉਹਨੂੰ ਪੁੱਛ ਲਓ, ਉਹ ਦੱਸ ਦੂਗਾ।
ਕਿਹੜਾ ਆਹ ਵਾਲਾ?
ਆਹ।
ਹਾਂਜੀ ਬਈ, ਆਮ ਆਦਮੀ ਪਾਰਟੀ ਦੇ ਸੀ।
ਨਾ ਜੀ ਨਾ, ਆਪਾਂ ਕੋਈ ਨਹੀਂ ਸੀ।
ਜਾਂਦੇ ਆ, ਸੱਟੇ ਵਾਲੇ ਤੋਂ ਪੈਸੇ ਲਈ ਜਾਂਦੇ ਆ, ਸਾਰੇ ਕੰਮ ਖਰਾਬ ਕਰੀ ਜਾਂਦੇ ਆ। ਐਸ ਕਰਕੇ ਸਾਡੀ ਪਾਰਟੀ ਡੁੱਬਣ ਦੇ ਕਗਾਰ ਤੇ ਖੜੀ ਹੋ ਗਈ। ਅਸੀਂ ਰੋਈ ਜਾਂਦੇ ਹਾਂ ਇਸ ਗੱਲ ਤੇ।
ਤੁਸੀਂ ਹਜੇ ਵੀ ਸਾਡੀ ਪਾਰਟੀ ਕਹਿੰਦੇ ਹੋ?
ਆ ਸਾਡੀ ਪਾ ਅਸੀਂ ਪਾਰਟੀ ਖੜੀ ਕੀਤੀ ਹੈ ਭਾਈ।
ਅੱਛਾ।
ਜਿਉਂਦੇ ਜੀ ਸਾਡਾ ਸਾਈਕਲ ਆ ਲੈ ਕੇ ਸਪੀਕਰ ਤੇ ਬੋਲੇ ਆ। ਇਹ ਜਿਹੜੇ ਡੋਬਤੀ ਦਾ ਕੀ ਹੋ ਗਿਆ, ਜੇ ਪੰਜ ਸਾਲਾਂ ਬਾਅਦ ਇਹ ਹੋ ਜੂਗਾ, ਦੂਜਾ ਦੂਜਾ ਆ ਜੂਗਾ, ਬੰਦਾ ਤਾਂ ਬਦਲਾਂਗੇ। ਇਹਦਾ ਵੱਧ ਤੋਂ ਵੱਧ ਇਹ ਤਾਂ ਇਹੀ ਗੱਲ ਹੋਊਗੀ, ਹੋਰ ਤਾਂ ਗੱਲ ਹੈ ਹੀ ਨਹੀਂ ਗੀ। ਸਾਡੀ ਸਾਡੀ ਪਾਰਟੀ ਐਨ ਜਮਾਂ ਨੇ ਡੋਬਤੀ। ਮੈਂ ਦੋ ਹਰਫੀ ਗੱਲ ਇੰਨੀ ਗੱਲ ਕਹਿੰਦਾ ਆ ਮੈਂ। ਤੁਹਾਡਾ ਧੰਨਵਾਦ ਸਰ।
ਸ਼ੀਲਾ ਜੀ।
ਹੈ ਪਾਰਟੀ ਦਾ ਸ਼ਹਿਰ ਦਾ ਪ੍ਰਧਾਨ ਹੈ ਵਪਾਰ ਸੈੱਲ ਦਾ, ਆਮ ਆਦਮੀ ਪਾਰਟੀ ਦਾ।
ਤੇ ਨਸ਼ੇ ਨਸ਼ਾ ਕਿੰਨਾ ਕੁ ਜੈਤੋ?
ਨਸ਼ਾ ਜੈਤੋ ਸਾਰੇ ਜ- ਜਿਹੜੇ ਕੋਲ ਜਾਂਦੇ ਹਾਂ, ਦਿਨ ਨਹੀਂ ਚੜ੍ਹਦਾ। ਸਾਰੇ ਲੋਕ ਗਾਲਾਂ ਆ ਕੇ ਪੁੱਛਦੇ ਆ, ਦਿਨ ਨਹੀਂ ਚੜ੍ਹਦਾ।
ਨਸ਼ਾ ਤਾਂ ਕਹਿੰਦੇ ਪੰਜਾਬ 'ਚ ਬੰਦ ਹੋ ਗਿਆ, ਫਲੈਕਸ ਬੋਰਡ ਲਾਏ ਪਏ ਆ।
ਉਹ ਸਾਡੇ ਕੋਲ ਲੋਕ ਲੋਕ ਲਈ ਜਾਂਦੇ ਆ, ਰੋਜ਼ ਲਈ ਜਾਂਦੇ ਆ, ਕਰੀਏ ਕੀ? ਸਾਰੇ ਕੋਈ ਕੰਮ ਗਲਤ ਹੋਇਆ ਪਿਆ।
ਨਾਲੇ ਪਾਰਟੀ ਦੇ ਵਿੱਚ ਨਾਲੇ ਨਸ਼ਾ ਵੇਚੀ ਜਾਂਦੇ ਆ ਸਾਰੇ।
ਉਹ ਅਸੀਂ ਤਾਂ ਬਹੁਤ ਲੋਕੀ ਜਾਂਦੇ ਆ, ਰੁਕਦਾ ਨਹੀਂ, ਕਰੀਏ ਕੀ? ਅਸੀਂ ਤਾਂ ਇੰਨੇ ਇੰਨੇ ਬੰਦਿਆਂ ਨੂੰ ਗਾਲਾਂ ਕ- ਐਵੇਂ ਕਿਵੇਂ ਕਹਿੰਦੇ ਜਿੰਦਾਬਾਦ? ਐਵੇਂ ਜਿੰਦਾਬਾਦ ਕਿਵੇਂ ਕਹਿ ਦਈਏ? ਹਾਂ, ਐਨੇ ਪਾਰਟੀ ਦਾ ਤੁਸੀਂ ਵੇਚ ਕੇ ਖਾ ਗਏ ਸਾਡੀ। ਹਾਂ ਹਾਂ, ਮੈਂ ਕਿਵੇਂ ਕਹਿੰਦਾ?
ਆਮ ਆਦਮੀ
ਬਈ ਝਾੜੂ ਨੇ ਸ- ਇੱਕ ਝਾੜੂ ਦੀ ਸਰਕਾਰ ਹੈ ਜਿਨ੍ਹਾਂ ਨੇ ਸ਼ਹਿਰ ਵਾਸੀਆਂ ਨੂੰ ਕੁਝ ਦਿੱਤਾ ਹੈ। ਬਿਜਲੀ ਦੇ ਬਿੱਲ ਸਾਡੇ ਪਹਿਲੀ ਕਿਸੇ ਸਰਕਾਰ ਨੇ ਨਹੀਂ ਦਿੱਤੇ ਸੀ, ਇਕੱਲੇ ਝਾੜੂ ਨੇ ਮਾਫ ਕੀਤੇ ਹੈ। ਅਸੀਂ ਕਿਉਂ ਨਾ ਵੋਟਾਂ ਪਾਈਏ ਝਾੜੂ ਨੂੰ?
ਜਿਹੜੇ ਬਿਜਲੀ ਦੇ ਬਿੱਲ ਦੀ ਗੱਲ ਕਰਦੇ ਹੋ ਤੁਸੀਂ, ਛੇ ਸੌ ਯੂਨਿਟ ਕੀਤੀ ਹੈ, ਚਾਰ ਸੌ ਬਾਦਲ ਕਿਆਂ ਵੇਲੇ ਵੀ ਸੀ।
ਬਾਈ ਸਾਡੇ ਸ- ਬਾਦਲ ਵੇਲੇ ਸਾਨੂੰ ਨਹੀਂ ਮਿਲਦੇ ਸੀ। ਸਾਡੇ ਸਮਾਜ ਨੂੰ ਪਹਿਲੀ ਵਾਰ ਪਹਿਲੀ ਸਰਕਾਰ ਆਈ ਹੈ ਜਿਹਨੇ ਸ਼ਹਿਰ ਵਾਲਿਆਂ ਨੂੰ ਤੇ ਸਾਡੇ ਇਸ ਕਮਿਊਨਿਟੀ ਨੂੰ ਛੇ ਸੌ ਬਿੱਲ ਯੂਨਿਟ ਮਾਫ ਕੀਤਾ ਹੈ। ਉਹ ਇਕੱਲੀ ਝਾੜੂ ਦੀ ਸਰਕਾਰ ਹੈ ਜਿਹਨੇ ਝਾੜੂ ਬਿ- ਬਿੱਲ ਬਿੱਲ ਸਾਡੇ ਮਾਫ ਕੀਤੇ। ਜਨਰਲ ਜਨਰਲ ਸਮਾਜ ਨੂੰ ਪਹਿਲੀ ਵਾਰ ਛੇ ਸੌ ਬਿੱਲ ਮਿਲਿਆ, ਪਹਿਲੀ ਵਾਰ ਕਿਸੇ ਸਰਕਾਰ ਨੇ ਦਿੱਤਾ ਹੈ, ਤਾਂ ਉਹ ਝਾੜੂ ਦੀ ਸਰਕਾਰ ਨੇ ਦਿੱਤਾ ਹੈ।
ਪਰ ਗੱਲ ਇਹ ਵੀ ਹੈ ਨਾ, ਲੋਕ ਅਸੀਂ ਪਿੰਡਾਂ ਦੇ ਵਿੱਚ ਜਾਂਦੇ ਆ ਤਾਂ ਲੋਕ ਕਹਿੰਦੇ ਬਿਜਲੀ ਦੇ ਬਿੱਲ ਚਾਹੇ ਮਾਫ ਕਰਤੇ, ਪਰ ਨਸ਼ਾ ਜਿਉਂ ਤੋਂ ਤਿਉਂ ਆ, ਕਹਿੰਦੇ ਸਾਡੇ ਨੌਜਵਾਨ ਮਰ ਰਹੇ ਆ।
ਬਹੁਤ ਸਾ- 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 ਸਾਡੇ ਸਾਡੇ ਸਮਾਜ ਨੂੰ ਕਿਸੇ ਸਰਕਾਰ ਨੇ ਗਿਣਿਆ ਤਾਂ ਉਹ ਝਾੜੂ ਦੀ ਸਰਕਾਰ ਨੇ ਗਿਣਿਆ।
ਪਰ ਨਸ਼ੇ ਦੇ ਨਾਲ ਤਾਂ ਦੇਖ ਲਓ ਲੋਕ।
ਦੇਖੋ, ਨਸ਼ਾ ਨਸ਼ਾ ਪਹਿਲਾਂ ਵੀ ਸੀ, ਅੱਜ ਵੀ ਹੈ।
ਪਰ ਨਸ਼ੇ ਦਾ ਮੁੱਦਾ ਤਾਂ ਉਠਾਇਆ ਗਿਆ ਸੀ ਕਿ ਨਸ਼ਾ ਬੰਦ ਕਰ, ਤਾਂ ਫਿਰ ਹੁਣ ਨਸ਼ਾ ਬੰਦ ਨਹੀਂ ਹੋਇਆ।
ਹੈਗਾ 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 ਹੈਗਾ, ਪਰ ਕਿਸ ਸਾਡੇ ਸਮਾਜ ਨੂੰ ਤਾਂ ਉਹਨਾਂ ਨੇ ਸੁਣਿਆ ਨਾ, ਸਾਡੀ ਗੱਲ ਤਾਂ ਉਹਨਾਂ ਨੇ ਸੁਣੀ ਹੈ ਨਾ।
ਪਰ ਜਿਨ੍ਹਾਂ ਦੇ ਧੀਆਂ ਪੁੱਤ ਮਰ ਰਹੇ ਆ ਉਹ ਅੱਜ ਤਾਂ ਉਹ ਬੰਦ ਕਰਨਾ ਚਾਹੀਦਾ।
ਉਹ ਉਹ ਹੈਗਾ,
ਕੋਸ਼ਿਸ਼ ਕਰੀ ਜਾਂਦੇ ਆ,
ਉਹ ਬੰਦ ਕਰ ਕੋ ਕੁਛ
ਕੋਸ਼ਿਸ਼ ਦੋ ਸਾਲਾਂ ਦੇ ਵਿੱਚ ਗੱਲ ਦਾ ਜਵਾਬ
ਜ਼ੋਰ ਲਾਈ ਜਾਂਦੇ ਆ, ਕਰਦੇ ਆ, ਬੰਦ ਕਰਦੇ ਆ। ਉਹ ਜਿਹੜਾ ਵੀਹਾਂ ਤੀਹਾਂ ਸਾਲਾਂ ਦਾ, ਚਾਲੀਆਂ ਦਾ ਇਹਨਾਂ ਲੋਕਾਂ ਦੇ ਹੱਡਾਂ 'ਚ ਰਚਿਆ ਨਾ, ਉਹ ਹੌਲੀ ਹੌਲੀ ਨਿਕਲੂਗਾ। ਫੀਮ ਵੀ ਬੰਦਾ ਛੱਡੇ, ਸਾਲ ਦੋ ਸਾਲ ਲੱਗ ਜਾਂਦੇ ਆ ਉਹਨੂੰ ਨਸ਼ਾ ਛੱਡਣ ਲੱਗਿਆਂ ਨੂੰ ਵੀ। ਮੈਰਿਟ ਦੇ ਹਿਸਾਬ ਤੇ ਨੌਕਰੀਆਂ ਮਿਲੀਆਂ, ਸਭ ਨੂੰ ਮਿਲੀਆਂ। ਜੇ ਉਹ ਬੰਦੇ ਮੈਰਿਟ 'ਚ ਨਹੀਂ ਆਏ ਤਾਂ ਉਹ ਸਰਕਾਰ ਦਾ ਜਾਂ ਭਗਵੰਤ ਮਾਨ ਦਾ ਕੀ ਕਸੂਰ ਹੈ? ਜੇ ਤਾਂ ਮੈਰਿਟ ਦੇ ਹਿਸਾਬ ਨਾਲ ਉਹ ਆਉਂਦੇ ਤਾਂ ਉਹ ਜ਼ਰੂਰ ਲੱਗੇ ਆ। ਜਿਹੜੇ ਚਾਲੀ ਹਜ਼ਾਰ ਜਾਂ ਲੱਗੇ ਆ, ਬਿਨਾਂ ਪੈਸਿਆਂ ਤੋਂ ਲੱਗੇ ਆ, ਮੈਰਿਟ ਦੇ ਹਿਸਾਬ ਨਾਲ ਲੱਗੇ ਆ।
ਬਾਈ ਜੀ, ਅੱਜ ਜਿਹੜਾ ਇਕੱਠ ਆ, ਇਕੱਠ ਦੀ ਗੱਲ ਕਰੀਏ ਆਪਾਂ, ਜੇਕਰ ਲੋਕ ਇੱਥੇ ਜਿਹੜੇ ਸ਼ਹਿਰ ਦੇ ਨੇ ਉਹ ਕਹਿੰਦੇ ਨੇ ਬਾਹਰੋਂ ਬੰਦੇ ਲਿਆਂਦੇ ਨੇ, ਇੱਥੋਂ ਦਾ ਕੋਈ ਵੀ ਬੰਦਾ ਨਹੀਂ।
ਬਾਈ ਜੀ, ਹ- ਹਲਕੇ ਦੇ ਬੰਦੇ ਨੇ, ਹਲਕੇ ਦੇ ਬੰਦੇ ਸਾਰੇ, ਸਭ ਹਲਕੇ ਦੇ ਬੰਦੇ। ਬਾਹਰੋਂ ਕੌਣ ਹੈ? ਬਾਹਰਲਾ ਬੰਦਾ ਐ ਖੜਦਾ ਹੁੰਦਾ?
ਕਹਿੰਦੇ ਬਾਜ਼ਾਰ ਤਾਂ ਬੰਦ ਆ, ਇੱਥੇ ਮਾਤਾਵਾਂ ਖੜੀਆਂ,
ਤੇ ਪ- ਤੇ ਆ ਆ- ਆ ਕਿੱਥੋਂ ਆ ਗਏ? ਆ ਬੰਦੇ ਸ਼ਹਿਰ ਦੀ ਹੈ। ਤੁਸੀਂ ਪੁੱਛੋ ਆ ਤੁਸੀਂ ਕਿ- ਕਿਹੜਾ ਬਾਹਰ ਦਾ?
ਮਾਤਾਵਾਂ ਖ-
ਕੋਈ ਦੱਸੋ ਹੱਥ ਖੜਾ ਕਰਕੇ ਬਾਹਰ ਦਾ ਹੈਗਾ ਕੋਈ? ਇੱਕ ਵੀ ਬੰਦਾ, ਇੱਕ ਵੀ ਬੰਦਾ ਹੱਥ ਖੜਾ ਕਰਕੇ ਦੱਸੇ ਸ਼ਹਿਰ ਤੋਂ ਬਾਹਰ ਦਾ। ਫਿਰ ਕੀ ਹੋ ਗਿਆ? ਇਹ ਸ਼ਹਿਰ ਦੇ ਹੀ ਬੰਦੇ ਆ ਬਾਊ, ਇਹ ਸ਼ਹਿਰ ਦੇ ਬੰਦੇ। ਕਿਹੜਾ ਬਾਹਰ ਦਾ ਇਹਨਾਂ ਚੋਂ? ਤੂੰ ਕਿੱਥੋਂ ਦਾ ਹੈ? ਤੂੰ ਕਿੱਥੋਂ ਦਾ ਹੈ? ਫਿਰ ਤੂੰ ਕਿੱਥੋਂ ਆਇਆ?
ਇਹ ਤਾਂ
ਤੂੰ ਦੱਸ ਕਿੱਥੋਂ ਦਾ ਹੈ? ਫਿਰ ਇਹ ਤੇ ਦਸ ਸ਼ਹਿਰ ਤੋਂ ਬਾਹਰ, ਬਾਹਰ ਦਾ ਕਿਹੜਾ?
ਦੋ ਦੋ ਭੈਣਾਂ ਨੇ ਸਵਾਗਤ ਕਰਨਾ ਸੀ, ਦੋ ਭੈਣਾਂ ਨੇ ਸਵਾਗਤ ਕਰਨਾ ਸੀ, ਫੁੱਲ ਲਈ ਖੜੀਆਂ ਸੀਗੀਆਂ, ਤਾਂ ਉਹਨਾਂ ਵੱਲੋਂ ਫੁੱਲ ਸੁੱਟੇ ਜਾਣੇ ਸੀ, ਸੀਐਮ ਭਗਵੰਤ ਮਾਨ ਵੱਲੋਂ ਰੋਕਿਆ ਨਹੀਂ ਗਿਆ ਜੀ।
ਸੀ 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 ਐਮ ਦਾ ਰੋਡ ਸ਼ੋਅ ਸੀ, ਚੱਲ ਰਹੇ ਸੀ। ਕਿਸੇ ਕੋਈ ਕੋਈ ਜ਼ਰੂਰੀ ਨਹੀਂ ਹਰ ਬੰਦਾ ਉਹਦੇ ਫੁੱਲ ਸੁੱਟ ਸਕੇ, ਕਿਉਂਕਿ ਸਿਸਟਮ ਨਾਲ ਚੱਲ ਰਹੇ ਨੇ।
ਪਰ ਭੈਣਾਂ ਤਾਂ ਸਵਾਗਤ ਕਰਨ ਦੇ ਲਈ ਖੜੀਆਂ ਹੋਈਆਂ ਸੀ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ? ਫਿਰ ਕੀ ਹੋ ਗਿਆ?
ਉਹਨਾਂ
ਆਮ ਕਿਹਾ ਜਾਂਦਾ
ਫਿਰ
ਨੇ ਮੋਗੇ ਜਾਣਾ ਸੀ,
ਸੀ ਕਿ ਆਮ
ਫਿਰ ਕਿਉਂ
ਲੇਟ
ਲੋਕਾਂ ਦੀ ਸਰਕਾਰ
ਫਿਰ ਕੀ
ਸੀ ਗੱਲ,
ਆਈ ਤਾਂ
ਹੋ?
ਮੋਗੇ ਲੇਟ।
ਕੋਈ ਖਾਸ ਇਹਦੇ ਦੀ ਵੱਡਾ ਕੰਮ ਨਹੀਂ।